ਨੇ, ਉਹਨਾਂ ਦੇ ਬੱਚਿਆਂ ਦੀਆਂ ਇਹਦੇ ਵਿੱਚ ਖੁਸ਼ੀਆਂ ਨੇ, ਉਹਨਾਂ ਦੇ ਪਰਿਵਾਰਾਂ ਦੀ ਦਾਲ ਰੋਟੀ ਆ, ਉਹਨਾਂ ਨੂੰ ਜਿਉਣ ਦੇ ਹੱਕ ਦਾ ਇਹ ਅਧਿਕਾਰ।
ਕੀ ਕੀ ਹੈ ਕੀ ਐਗਜ਼ੈਕਟਲੀ ਉਹ ਤਾਂ ਤੁਸੀਂ ਕਾਗਜ਼
ਨਹੀਂ, ਇਹ ਕਿੱਲ- ਕਿੱਥੋਂ ਕਿਹੜੇ ਡਿਸਟ੍ਰਿਕਟ ਸਾਰੇ ਆ ਤੁਹਾਡੇ ਵਾਲੇ ਇੱਥੇ?
ਨਹੀਂ, ਇਹ ਇਕੱਲੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹਲਕਾ ਮੇਰਾ ਅਮਰਗੜ੍ਹ ਆ, ਜਿਹਦੇ ਵਿੱਚੋਂ ਸਾਨੂੰ ਇਕੱਲੇ ਇਕੱਲੇ ਵਰਕਰ ਨੇ, ਨਰੇਗਾ ਵਰਕਰ ਨੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਕੇਂਦਰ ਸਰਕਾਰ, ਜਿਹੜਾ ਮੋਦੀ ਸਰਕਾਰ ਆ, ਧੱਕਾ ਨਾ ਕਰੇ, ਨਰੇਗਾ ਦੇ ਨਿਯਮ ਨਾ ਬਦਲੇ।
ਅੱਛਾ ਜੀ।
ਅਸੀਂ ਇਹਨਾਂ ਤੋਂ ਰੋਜੀ ਰੋਟੀ ਚਲਾਉਂਦੇ ਆ, ਅਸੀਂ ਆਪਣੇ ਪਰਿਵਾਰ ਪਾਲਦੇ ਆ।
ਪਰ ਇਹ ਵਿਧਾਨ ਸਭਾ 'ਚ ਕਿਉਂ ਲੈ ਕੇ ਆਏ ਹੋ? ਦਫ਼ਤਰ 'ਚ ਲੈ ਜਾਂਦੇ, ਇੱਥੇ ਲੈ ਕੇ ਆਏ ਹੋ?
ਨਹੀਂ, ਵਿਧਾਨ ਸਭਾ ਦੇ ਵਿੱਚ ਸਾਡਾ ਅੱਜ ਸੈਸ਼ਨ ਸਪੀਕਰ ਸਾਹਿਬ ਨੂੰ ਪੇਸ਼ ਕਰਨੇ ਨੇ।
ਅੱਛਾ ਅੱਛਾ।
ਇਹੀ ਸਾਡੇ ਕੋਲ ਇੱਕ ਜਰੀਆ ਵੀ ਅਸੀਂ ਵਿਧਾਨ ਸਭਾ ਦੇ ਸਾਡੇ ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇੱਕ ਆਵਾਜ਼ ਉਹਨਾਂ ਗਰੀਬਾਂ ਦੀ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗੇ।
ਹਾਊਸ 'ਚ ਪੇਸ਼
ਨੇ, ਉਹਨਾਂ ਦੇ ਬੱਚਿਆਂ ਦੀਆਂ ਇਹਦੇ ਵਿੱਚ ਖੁਸ਼ੀਆਂ ਨੇ, ਉਹਨਾਂ ਦੇ ਪਰਿਵਾਰਾਂ ਦੀ ਦਾਲ ਰੋਟੀ ਆ, ਉਹਨਾਂ ਨੂੰ ਜਿਉਣ ਦੇ ਹੱਕ ਦਾ ਇਹ ਅਧਿਕਾਰ।
ਕੀ ਕੀ ਹੈ ਕੀ ਐਗਜ਼ੈਕਟਲੀ ਉਹ ਤਾਂ ਤੁਸੀਂ ਕਾਗਜ਼
ਨਹੀਂ, ਇਹ ਕਿੱਲ- ਕਿੱਥੋਂ ਕਿਹੜੇ ਡਿਸਟ੍ਰਿਕਟ ਸਾਰੇ ਆ ਤੁਹਾਡੇ ਵਾਲੇ ਇੱਥੇ?
ਨਹੀਂ, ਇਹ ਇਕੱਲੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹਲਕਾ ਮੇਰਾ ਅਮਰਗੜ੍ਹ ਆ, ਜਿਹਦੇ ਵਿੱਚੋਂ ਸਾਨੂੰ ਇਕੱਲੇ ਇਕੱਲੇ ਵਰਕਰ ਨੇ, ਨਰੇਗਾ ਵਰਕਰ ਨੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਕੇਂਦਰ ਸਰਕਾਰ, ਜਿਹੜਾ ਮੋਦੀ ਸਰਕਾਰ ਆ, ਧੱਕਾ ਨਾ ਕਰੇ, ਨਰੇਗਾ ਦੇ ਨਿਯਮ ਨਾ ਬਦਲੇ।
ਅੱਛਾ ਜੀ।
ਅਸੀਂ ਇਹਨਾਂ ਤੋਂ ਰੋਜੀ ਰੋਟੀ ਚਲਾਉਂਦੇ ਆ, ਅਸੀਂ ਆਪਣੇ ਪਰਿਵਾਰ ਪਾਲਦੇ ਆ।
ਪਰ ਇਹ ਵਿਧਾਨ ਸਭਾ 'ਚ ਕਿਉਂ ਲੈ ਕੇ ਆਏ ਹੋ? ਦਫ਼ਤਰ 'ਚ ਲੈ ਜਾਂਦੇ, ਇੱਥੇ ਲੈ ਕੇ ਆਏ ਹੋ?
ਨਹੀਂ, ਵਿਧਾਨ ਸਭਾ ਦੇ ਵਿੱਚ ਸਾਡਾ ਅੱਜ ਸੈਸ਼ਨ ਸਪੀਕਰ ਸਾਹਿਬ ਨੂੰ ਪੇਸ਼ ਕਰਨੇ ਨੇ।
ਅੱਛਾ ਅੱਛਾ।
ਇਹੀ ਸਾਡੇ ਕੋਲ ਇੱਕ ਜਰੀਆ ਵੀ ਅਸੀਂ ਵਿਧਾਨ ਸਭਾ ਦੇ ਸਾਡੇ ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇੱਕ ਆਵਾਜ਼ ਉਹਨਾਂ ਗਰੀਬਾਂ ਦੀ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗੇ।
ਹਾਊਸ 'ਚ ਪੇਸ਼
ਨੇ, ਉਹਨਾਂ ਦੇ ਬੱਚਿਆਂ ਦੀਆਂ ਇਹਦੇ ਵਿੱਚ ਖੁਸ਼ੀਆਂ ਨੇ, ਉਹਨਾਂ ਦੇ ਪਰਿਵਾਰਾਂ ਦੀ ਦਾਲ ਰੋਟੀ ਆ, ਉਹਨਾਂ ਨੂੰ ਜਿਉਣ ਦੇ ਹੱਕ ਦਾ ਇਹ ਅਧਿਕਾਰ।
ਕੀ ਕੀ ਹੈ ਕੀ ਐਗਜ਼ੈਕਟਲੀ ਉਹ ਤਾਂ ਤੁਸੀਂ ਕਾਗਜ਼
ਨਹੀਂ, ਇਹ ਕਿੱਲ- ਕਿੱਥੋਂ ਕਿਹੜੇ ਡਿਸਟ੍ਰਿਕਟ ਸਾਰੇ ਆ ਤੁਹਾਡੇ ਵਾਲੇ ਇੱਥੇ?
ਨਹੀਂ, ਇਹ ਇਕੱਲੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹਲਕਾ ਮੇਰਾ ਅਮਰਗੜ੍ਹ ਆ, ਜਿਹਦੇ ਵਿੱਚੋਂ ਸਾਨੂੰ ਇਕੱਲੇ ਇਕੱਲੇ ਵਰਕਰ ਨੇ, ਨਰੇਗਾ ਵਰਕਰ ਨੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਕੇਂਦਰ ਸਰਕਾਰ, ਜਿਹੜਾ ਮੋਦੀ ਸਰਕਾਰ ਆ, ਧੱਕਾ ਨਾ ਕਰੇ, ਨਰੇਗਾ ਦੇ ਨਿਯਮ ਨਾ ਬਦਲੇ।
ਅੱਛਾ ਜੀ।
ਅਸੀਂ ਇਹਨਾਂ ਤੋਂ ਰੋਜੀ ਰੋਟੀ ਚਲਾਉਂਦੇ ਆ, ਅਸੀਂ ਆਪਣੇ ਪਰਿਵਾਰ ਪਾਲਦੇ ਆ।
ਪਰ ਇਹ ਵਿਧਾਨ ਸਭਾ 'ਚ ਕਿਉਂ ਲੈ ਕੇ ਆਏ ਹੋ? ਦਫ਼ਤਰ 'ਚ ਲੈ ਜਾਂਦੇ, ਇੱਥੇ ਲੈ ਕੇ ਆਏ ਹੋ?
ਨਹੀਂ, ਵਿਧਾਨ ਸਭਾ ਦੇ ਵਿੱਚ ਸਾਡਾ ਅੱਜ ਸੈਸ਼ਨ ਸਪੀਕਰ ਸਾਹਿਬ ਨੂੰ ਪੇਸ਼ ਕਰਨੇ ਨੇ।
ਅੱਛਾ ਅੱਛਾ।
ਇਹੀ ਸਾਡੇ ਕੋਲ ਇੱਕ ਜਰੀਆ ਵੀ ਅਸੀਂ ਵਿਧਾਨ ਸਭਾ ਦੇ ਸਾਡੇ ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇੱਕ ਆਵਾਜ਼ ਉਹਨਾਂ ਗਰੀਬਾਂ ਦੀ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗੇ।
ਹਾਊਸ 'ਚ ਪੇਸ਼
ਨੇ, ਉਹਨਾਂ ਦੇ ਬੱਚਿਆਂ ਦੀਆਂ ਇਹਦੇ ਵਿੱਚ ਖੁਸ਼ੀਆਂ ਨੇ, ਉਹਨਾਂ ਦੇ ਪਰਿਵਾਰਾਂ ਦੀ ਦਾਲ ਰੋਟੀ ਆ, ਉਹਨਾਂ ਨੂੰ ਜਿਉਣ ਦੇ ਹੱਕ ਦਾ ਇਹ ਅਧਿਕਾਰ।
ਕੀ ਕੀ ਹੈ ਕੀ ਐਗਜ਼ੈਕਟਲੀ?
ਨਹੀਂ, ਇਹ ਕਿ- ਕਿੱਥੋਂ, ਕਿਹੜੇ ਡਿਸਟ੍ਰਿਕਟ ਸਾਰੇ ਆ ਤੁਹਾਡੇ ਵਾਲੇ ਇੱਥੇ?
ਉਹ ਤਾਂ ਤੁਸੀਂ ਕਾਗਜ਼ ਕਾ-
ਨਹੀਂ ਜੀ, ਇਹ ਇਕੱਲੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹਲਕਾ ਮੇਰਾ ਅਮਰਗੜ੍ਹ ਆ, ਜਿਹਦੇ ਵਿੱਚੋਂ ਸਾਨੂੰ ਇਕੱਲੇ ਇਕੱਲੇ ਵਰਕਰ ਨੇ, ਨਰੇਗਾ ਵਰਕਰ ਨੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਕੇਂਦਰ ਸਰਕਾਰ ਜਿਹੜਾ ਮੋਦੀ ਸਰਕਾਰ ਆ ਧੱਕਾ ਨਾ ਕਰੇ, ਨਰੇਗਾ ਦੇ ਨਿਯਮ ਨਾ ਬਦਲੇ।
ਅੱਛਾ ਜੀ।
ਅਸੀਂ ਇਹਨਾਂ ਤੋਂ ਰੋਜੀ ਰੋਟੀ ਚਲਾਉਂਦੇ ਆ, ਅਸੀਂ ਆਪਣੇ ਪਰਿਵਾਰ ਪਾਲਦੇ ਆ।
ਪਰ ਇਹ ਵਿਧਾਨ ਸਭਾ 'ਚ ਕਿਉਂ ਲੈ ਕੇ ਆਏ ਹੋ? ਦਫ਼ਤਰ 'ਚ ਲੈ ਜਾਂਦੇ, ਇੱਥੇ ਲੈ ਕੇ ਆਏ ਹੋ?
ਨਹੀਂ, ਵਿਧਾਨ ਸਭਾ ਦੇ ਵਿੱਚ ਸਾਡਾ ਅੱਜ ਸੈਸ਼ਨ ਸਪੀਕਰ ਸਾਹਿਬ ਨੂੰ ਪੇਸ਼ ਕਰਨੇ ਨੇ।
ਅੱਛਾ ਅੱਛਾ।
ਇਹੀ ਸਾਡੇ ਕੋਲ ਇੱਕ ਜਰੀਆ ਵੀ ਅਸੀਂ ਵਿਧਾਨ ਸਭਾ ਦੇ ਸਾਡੇ ਸਪੀਕਰ ਸਾਹਿਬ ਦੇ ਰਾਹੀਂ ਅਸੀਂ ਇੱਕ ਆਵਾਜ਼ ਉਹਨਾਂ ਗਰੀਬਾਂ ਦੀ ਮੋਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ।
ਹਾਊਸ 'ਚ ਪੇਸ਼।